ਕਿਵੇਂ ਲੱਡੂ, ਬੜੀਆਂ ਮੁੰਦਰਾਂ ਪਾਈਆਂ।
ਆਹਾ।
ਖੇਡ
ਮੇਰਾ ਭਰਾ ਨਹੀਂ ਖੜਾਉਂਦਾ ਯਾਰ, ਕੱਲ ਮੈਚ ਸੀਗਾ ਤੇ ਮੇਰੇ ਭਰਾ ਨੇ ਖੜਾਇਆ, ਕਹਿੰਦੇ ਲੱਤ ਬਾਂਹ ਟੁੱਟ ਜਾਂਦੀ ਹੈ, ਚਲ ਮੈਂ ਵੀ ਨਹੀਂ ਖੇਡਣਾ।
ਹਾਂ, ਆਪਾਂ ਫਿਰਦੇ ਹੀ ਵਾਕ ਕਰਦੇ, ਵੈਸੇ ਬੇਟਾਈਮ ਹੀ ਵਾਕ ਹੀ ਹੈ। ਕਮਾਲ ਹੋ ਗਈ ਯਾਰ, ਇੰਨੀ ਗਰਮੀ ਹੈ, ਧੁੱਪੇ ਕਿਵੇਂ ਬੈਠੇ ਆ ਇਹ? ਆਹ ਆਵਾਜ਼ ਕਿਸੇ ਪਿੰਡ ਵਾਲੇ ਬੰਦੇ ਦੀ ਲੱਗਦੀ ਹੈ। ਪਹਿਲਾਂ ਤਾਂ ਅਨਾਉਂਸਮੈਂਟ ਕਰਤੀ ਵੀ ਉਹਨਾਂ ਨੂੰ ਕਣਕ ਦੇ ਦਿਓ, ਮੁੜ ਕੇ ਬਾਬਾ ਜੀ ਨੇ ਥੋੜੇ ਸਮੇਂ ਬਾਅਦ ਹੀ ਅਨਾਉਂਸਮੈਂਟ ਕਰਤੀ ਤੇ ਪਿੰਡ ਵਾਲਿਆਂ ਨੂੰ ਬੇਨਤੀ ਵੀ ਉਹਨਾਂ ਨੂੰ ਕੁਛ ਨਾ ਦਿੱਤਾ ਜਾਵੇ। ਕਿ ਦੋਸਤੋ, ਹਰਿਆਣੇ ਦੇ ਵਿੱਚ election ਚੱਲ ਪਏ ਹੈ। ਉਸ election ਨੂੰ ਵੇਖ ਕੇ ਕੁਝ ਸਮਾਂ ਸਾਡਾ ਪੁਰਾਣਾ ਯਾਦ ਆ ਗਿਆ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਹੁੰਦੇ ਸੀ ਪੰਜਾਬ ਦੇ, ਤੇ ਸਾਡੀ ਡਿਊਟੀ ਲੱਗੀ ਸੀ ਸਰਸੇ ਵਾਲੇ ਏਰੀਏ 'ਚ। ਜਮਾਂ ਮਿਸਟਰ india ਹੀ ਹੋ ਗਏ। ਵਧੀਆ, ਕਿਵੇਂ ਐ? ਕੀ ਹਾਲ ਲੱਗਦੇ ਸੀ?
ਵਧੀਆ ਮਾਨ ਸਾਹਿਬ, ਤੁਸੀਂ ਸੁਣਾਓ ਜੀ।
ਕਿੱਥੇ ਆ ਗਿਆ? ਕਿੱਥੋਂ ਲਿਆਂਦੀਆਂ ਇਹ?
ਇਹ ਲਿਆਂਦੀਆਂ।
ਮਾਨਸਾ ਤੋਂ ਜੀ।
ਇਹ ਬਾਈ ਆਪਾਂ ਨੂੰ ਤਾਂ ਅਠਾਸੀ ਹਜ਼ਾਰ ਚ ਪਹੁੰਚ ਪਈ ਹੈ।
ਅੱਸੀ ਚ ਪਹੁੰਚ।
ਹਾਂ,
ਤੇ ਕਿੰਨੇ ਤਵੀ ਵਾਲੀ ਇਹ?
ਇਹ ਅਠਾਰਾਂ ਬਈ।
ਅਠਾਰਾਂ। ਕੰਮ ਵੀ ਜ਼ਰੂਰੀ ਹੈ, ਕੰਮ ਨਹੀਂ ਛੱਡਣਾ ਚਾਹੀਦਾ ਕੋਈ ਵੀ ਕੰਮ ਹੈ, ਤੇ ਮਿਹਨਤ ਲੱਗਦੀ ਹੈ ਇਹ 'ਚ ਬਹੁਤ ਖਰਾ, ਪਰ ਯਾਰ ਆਹ ਕੰਮ ਨਾ ਕਰਿਆ ਕਰੋ। ਆਹ ਦੇਖ ਲਓ, ਆਹ ਤੁਸੀਂ ਬੋਰਡ ਟੇਢਾ ਕਰਤਾ ਟਰਾਲੀ ਮਾਰ ਕੇ, ਤੇ ਨਿਰੇ ਤੁਸੀਂ ਬੈਂਚ ਭੰਨੇ ਆ। ਇੱਕ ਤੁਸੀਂ ਆਹ ਰਾਹ ਬਲੌਕ ਕਰ ਜਾਂਦੇ ਹੋ, ਆਹ ਦੇਖ ਲਓ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਤੇ ਰੱਖਣ ਜੀ। ਆਪਾਂ ਫਿਰਦੇ ਹੀ ਵਾਕ ਕਰਦੇ, ਵੈਸੇ ਬੇਟਾਈਮ ਹੀ ਵਾਕ ਹੀ ਹੈ, ਚਲੋ ਜਿਹੜੇ ਵੇਲੇ ਮਰਜ਼ੀ ਹੋ ਜੇ, ਸਰੀਰ ਨੂੰ ਕਸ਼ਟ ਤਾਂ ਦਿੱਤਾ ਜਾਂਦਾ ਮਾੜਾ ਮੋਟਾ ਬਹਾਨੇ ਨਾਲ। ਲੈ ਧੁੱਪੇ ਬੈਠੇ ਅੱਜ ਤਾਂ, ਕਮਾਲ ਹੋ ਗਈ ਯਾਰ, ਇੰਨੀ ਗਰਮੀ ਹੈ, ਧੁੱਪੇ ਕਿਵੇਂ ਬੈਠੇ ਆ ਇਹ?
ਸਾਡਾ ਚੱਲਦਾ ਫਿਰਦਾ ਹੱਟ ਤੁਹਾਡੀ ਗਲੀ, ਤੁਹਾਡੇ ਘਰ ਦੇ ਅੱਗੇ ਆਜ। ਇੱਧਰ ਆ ਜਾਓ, ਇੱਧਰ।
ਆਹ ਆਵਾਜ਼ ਕਿਸੇ ਪਿੰਡ ਵਾਲੇ ਬੰਦੇ ਦੀ ਲੱਗਦੀ ਹੈ।
ਆਲੂ ਗੰਢਿਆਂ ਵਾਲਾ ਵੀਰ ਇੱਧਰ ਜੇ, ਇੱਧਰ। ਲਓ ਜੀ ਵੀਰ ਜੀ, ਭੈਣ ਜੀ, ਭਰਾ ਜੀ।
ਬਾਕੀ ਦੋਸਤੋ, ਤੜਕੇ ਆਏ ਸੀ ਕਣਕ ਇਕੱਠੀ ਕਰਨ, ਪਤਾ ਨਹੀਂ ਕਿਹੜੇ ਗੁਰੂ ਘਰ ਤੋਂ ਸੀਗੇ। ਪਹਿਲਾਂ ਤਾਂ ਅਨਾਉਂਸਮੈਂਟ ਕਰਤੀ ਵੀ ਉਹਨਾਂ ਨੂੰ ਕਣਕ ਦੇ ਦਿਓ ਜਾਂ ਕੋਈ ਮਾੜਾ ਮੋਟਾ ਪੈਸੇ ਦੇ ਦਿਓ, ਲੰਗਰ ਵਾਸਤੇ ਚਾਹੀਦੇ ਹੁੰਦੇ ਆ, ਜਿਵੇਂ ਆਪਣੇ ਕਈ ਤਾਂ ਆਉਂਦੇ, ਇਹ ਕੋਈ ਨਵੇਂ ਸੀਗੇ। ਮੁੜ ਕੇ ਬਾਬਾ ਜੀ ਨੇ ਥੋੜੇ ਸਮੇਂ ਬਾਅਦ ਹੀ ਅਨਾਉਂਸਮੈਂਟ ਕਰਤੀ ਭਾਈ ਵੀ ਉਹਨਾਂ ਨੂੰ ਬੇਨਤੀ ਹੈ ਪਿੰਡ 'ਚ ਵਾਪਸ ਆ ਜਾਣ, ਤੇ ਪਿੰਡ ਵਾਲਿਆਂ ਨੂੰ ਬੇਨਤੀ ਵੀ ਉਹਨਾਂ ਨੂੰ ਕੁਛ ਨਾ ਦਿੱਤਾ ਜਾਵੇ, ਕੋਈ ਕਣਕ ਨਾ ਪਾਈ ਜਾਵੇ, ਕੋਈ ਪੈਸੇ ਨਾ ਦਿੱਤੇ ਜਾਣ। ਪਤਾ ਨਹੀਂ ਕੀ ਗੱਲ ਸੀ, ਤੇ ਕੋਈ ਆਇਆ ਤਾਂ ਪੁੱਛਦੇ ਆ, ਫਿਰ ਤੁਹਾਨੂੰ ਵੀ ਜਾਣਕਾਰੀ ਦਿੰਦੇ ਹਾਂ। ਪਿੰਡ ਵਾਲਿਆਂ ਨੂੰ ਪਤਾ ਲੱਗਿਆ ਇਸ ਗੱਲ ਦਾ ਵੀ ਕੀ ਕਾਰਨ ਸੀ, ਕਿਉਂ ਉਹਨਾਂ ਨੂੰ ਮਤਲਬ ਵਾਪਸ ਬੁਲਾਇਆ ਗਿਆ ਤੇ ਕੁਛ ਮਤਲਬ ਕਣਕ ਜਾਂ ਕੁਛ ਦੇਣ ਤੋਂ ਮਨਾ ਕਿਉਂ ਕਰਿਆ ਗਿਆ। ਬਾਕੀ ਦੋਸਤੋ, ਹਰਿਆਣੇ ਦੇ ਵਿੱਚ election ਚੱਲ ਪਏ ਹੈ ਤੇ ਤਿਆਰੀਆਂ ਸ਼ਿਆਰੀਆਂ ਹੋ ਗਈਆਂ, ਆਪਾਂ ਤਾਂ ਹੈਗੇ ਚੌਟਾਲੇ ਵਾਲਿਆਂ ਨਾਲ ਜਾਵਾਂਗੇ ਉੱਥੇ, ਕੋਈ ਦੋ ਦਿਨ ਲਾ ਕੇ ਆਵਾਂਗੇ, ਮਾਹੌਲ ਵੇਖਾਂਗੇ। ਮਾਹੌਲ ਵੈਸੇ ਪੂਰਾ ਭੱਗ ਗਿਆ ਉੱਥੋਂ ਦਾ, ਤੇ ਬਾਕੀ ਜਾਏ ਤੋਂ ਪਤਾ ਲੱਗ ਜੂਗਾ। ਪਰ ਉਸ election ਨੂੰ ਵੇਖ ਕੇ ਕੁਝ ਸਮਾਂ ਸਾਡਾ ਪੁਰਾਣਾ ਯਾਦ ਆ ਗਿਆ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਹੁੰਦੇ ਸੀ ਪੰਜਾਬ ਦੇ, ਤੇ ਸਾਡੀ ਡਿਊਟੀ ਲੱਗੀ ਸੀ ਸਰਸੇ ਵਾਲੇ ਏਰੀਏ 'ਚ। ਤੇ ਬਾਦਲ ਸਾਹਿਬ ਜਦੋਂ ਪਿੰਡਾਂ ਦਾ ਦੌਰਾ ਕਰ ਰਹੇ ਸੀ ਤਾਂ ਸਭ ਤੋਂ ਅੱਗੇ ਸਾਡੀ ਗੱਡੀ ਹੁੰਦੀ ਸੀ, ਉਦੋਂ ਪਿੱਛੇ ਹੁੰਦੀਆਂ ਸੀ ਸਾਰੀਆਂ ਸਿਕਿਉਰਿਟੀ ਦੀਆਂ ਗੱਡੀਆਂ। ਤੇ ਜਦੋਂ ਅਸੀਂ ਐਂਟਰ ਹੁੰਦੇ ਸੀ ਡੂਮ ਵਾਲੀ ਤੋਂ ਈਸਟਵੁੱਡ school ਕੋਲੇ, ਉਦੋਂ ਸਾਡੇ ਅੱਗੇ ਦੋ ਗੱਡੀਆਂ ਲੱਗ ਜਾਂਦੀਆਂ ਸੀ ਪਾਇਲਟ ਹਰਿਆਣੇ ਦੀਆਂ। ਫਿਰ ਉਹ ਅੱਗੇ ਅੱਗੇ ਨੂੰ ਰੂਟ ਦੱਸਦੇ ਵੀ ਇਸ ਪਿੰਡ ਜਾਣਾ, ਫਿਰ ਉਸ ਪਿੰਡ ਜਾਂਦੇ। ਬਹੁਤ ਵਧੀਆ ਟਾਈਮ ਸੀ। ਆਂਹਦੇ ਹੁੰਦੇ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਬਸ ਯਾਦਾਂ ਰਹਿ ਜਾਂਦੀਆਂ, ਫੋਟੋਆਂ ਹੈਗੀਆਂ, ਉਹ ਦੇਖ ਲਈਦੀਆਂ। ਉਦੋਂ ਜਿਹੜੇ ਟਾਈਮ ਦੀ ਮੈਂ ਗੱਲ ਕਰ ਰਿਹਾ, ਉਦੋਂ ਚੌਟਾਲਾ ਪਰਿਵਾਰ ਵੀ ਇਕੱਠਾ ਹੁੰਦਾ ਸੀਗਾ। ਹੁਣ ਤਾਂ ਚਲੋ ਅੱਡੋ ਅੱਡ ਹੋ ਗਏ, ਉਹਨਾਂ ਨੇ ਆਪਦੀ ਨਵੀਂ ਪਾਰਟੀ ਬਣਾ ਲਈ, ਮੈਨੂੰ ਲੱਗਦਾ ਜੇ ਜੇ ਪੀ। ਅਤੇ ਅਜੇ ਚੌਟਾਲੇ ਦੇ ਬੇਟੇ ਨੇ, ਅਤੇ ਅਭੈ ਚੌਟਾਲੇ ਦੀ ਉਹੀ ਹੈ ਆਪਣੀ ਇਨੈਲੋ। ਅਤੇ ਬਾਕੀ ਆਦੇ ਆ ਵੀ ਜਿਹੜਾ ਹੈਗਾ ਆਪਣਾ ਕਾਂਗਰਸ, ਉਹ ਕੁਛ ਸੀਟਾਂ 'ਤੇ ਆਪ ਨਾਲ ਗੱਠਜੋੜ ਕਰੂਗੀ, ਕਰ ਲਿਆ ਮਤਲਬ। ਅਤੇ ਜੇ ਜੇ ਪੀ ਤਾਂ ਪਤਾ ਨਹੀਂ ਬੀ ਜੇ ਪੀ ਨਾਲ ਹੀ ਹੈ ਕਿ ਕੀ ਸਿਸਟਮ ਹੈ, ਬਾਕੀ ਇਹਦਾ ਵੀ ਲੱਗ ਜੂ ਪਤਾ। ਪੂਰਾ ਮਾਹੌਲ ਭਖਿਆ ਹੋਇਆ ਡੱਬਵਾਲੀ, ਅਤੇ ਆਪਣੇ ਯਾਰ ਦੋਸਤ ਜਾਈ ਜਾਂਦੇ। ਆਪਣਾ ਜਿੱਦਣ ਟਾਈਮ ਲੱਗਿਆ ਕੋਈ ਦੋ ਚਾਰ ਮਿੰਟ ਗੇੜਾ ਜ਼ਰੂਰ ਕੱਢ ਕੇ ਆਵਾਂਗੇ, ਫਿਰ ਵੇਖਾਂਗੇ ਕੀ ਬਣਦਾ। ਇਹ ਤਾਂ ਮਿੰਟ 'ਚ ਗਾਇਬ ਹੋ ਗਏ, ਪਤਾ ਨਹੀਂ ਕਿੱਧਰ ਭੱਜ ਗਏ। ਮੈਂ ਪੰਜ ਮਿੰਟ ਗਲੀ 'ਚ ਗਿਆ ਤੇ ਉਹਦੇ ਨਾਲ ਜਮਾਂ ਮਿਸਟਰ india ਹੀ ਹੋ ਗਏ।
ਅੱਜ ਬਾਈ
ਵਧੀਆ, ਕਿਵੇਂ ਐ, ਕੀ ਕਰਦਾ ਫਿਰਦਾ?
ਠੀਕ ਆ, ਮੈਂ ਪਾਣੀ ਬੰਦ।
ਮੌਜ ਬਣੀ ਵੀ ਵਧੀਆ ਨਾ, ਫਿਲਟਰ ਲੱਗਿਆ ਅੰਦਰ ਨਾ, ਠੰਡਾ ਪਾਣੀ।
ਹੂੰ, ਠੰਡਾ ਪਾਣੀ।
ਤੇ ਡੈਡੀ
ਡੈਡੀ ਅੱਛੇ ਉਹ ਲੁੱਕ ਬਣ।
ਦੇਖ ਲਾ, ਤੇਰਾ ਡੈਡੀ ਪੂਰਾ ਤਕੜਾ ਖਿਡਾਰੀ ਹੁੰਦਾ ਸੀ ਕਬੱਡੀ ਦਾ ਕਿਸੇ ਟਾਈਮ, ਤੇ ਉਸ ਤੋਂ ਬਾਅਦ ਪਤਾ ਨਹੀਂ ਹੁਣ ਖੇਡ।
ਉਹ ਮੇਰਾ ਭਰਾ ਨਹੀਂ ਖੜਾਉਂਦਾ ਯਾਰ, ਕੱਲ ਮੈਚ ਸੀਗਾ ਤੇ ਮੇਰੇ ਭਰਾ ਨੇ ਖੜਾਇਆ, ਕਹਿੰਦੇ ਲੱਤ ਬਾਂਹ ਟੁੱਟ ਜਾਂਦੀ ਹੈ, ਚੱਲ ਮੈਂ ਵੀ ਨਹੀਂ ਖੇਡਾਂ ਫਿਰ।
ਹਾਂ, ਉਹ ਐਂ ਕੀ ਹੁੰਦਾ, ਤੁਹਾਡਾ ਸਾਰਾ ਟੱਬਰ ਹੀ ਖੇਡਦਾ?
ਐ ਨਹੀਂ, ਉਹ ਮੁੰਡੇ ਨੇ ਚੱਕ ਚੱਕ ਕੇ ਛੰਡਾ ਗਈ ਇਹਨੂੰ ਕੱਚ ਛੱਤ ਪਾ ਕੇ ਇੱਕਦਮ ਛੰਡਿਆ ਥੱਲੇ ਤੇ ਤੇ ਉਹਦੀ ਬਾਂਹ ਜੀ ਮੁੜ ਗਈ।
ਹਾਂ, ਅੱਛਾ, ਫੇਰ ਡਿੱਗਣਾ ਪਈ। ਹਾਂ, ਤੇ ਫਿਰ ਤੂੰ ਉਹਨਾਂ ਨੂੰ ਕਿਹਾ ਕਰ ਖਿਡਾਉਣਾ, ਐਂ ਕੀ ਹੁੰਦਾ ਉਹ ਯਾਰ, ਐਂ ਕਬੱਡੀ ਸੱਟਾਂ ਵੱਜਦੀਆਂ ਰਹਿੰਦੀਆਂ ਹੁੰਦੀਆਂ, ਕੁਛ ਨਹੀਂ ਹੁੰਦਾ, ਖੇਡਿਆ ਕਰ ਚੰਗਾ।
ਮੈਂ ਤਾਂ ਜਾਣਾ ਗਰਾਊਂਡ ਤੇ।
ਤੇਰੇ ਡੈਡੀ ਤੋਂ ਕੋਚਿੰਗ ਲੈ, ਤੇਰਾ ਚਾਚਾ ਵੀ ਵਧੀਆ ਖਿਡਾਰੀ ਸੀ, ਤੇਰਾ ਡੈਡੀ ਵਧੀਆ ਖਿਡਾਰੀ ਸੀ, ਤੇਰੇ ਦੋਨੇ ਚਾਚੇ ਵਧੀਆ ਖੇਡਦੇ ਸੀ, ਤੂੰ ਵੀ ਖੇਡਿਆ ਕਰ।
ਠੀਕ ਆ।
ਆਪਣੀ ਮੇਨ ਖੇਡ ਤਾਂ ਕਬੱਡੀ ਹੈ, ਨਾਲੇ ਸੋਨੂੰ ਤੋਂ ਵੀ ਰੱਬ ਨੇ ਵਰ ਬਖਸ਼ਿਆ ਹੋਇਆ, ਬਹੁਤ ਵਧੀਆ ਖੇਡਦਾ ਤੁਹਾਡਾ ਪਰਿਵਾਰ। ਚੰਗਾ ਖੇਡੀ ਅੱਜ ਜਾਈਂ ਪੱਕਾ ਪੰਜ ਵਜੇ, ਭੁੱਲ ਨਾ ਜਾਈਂ ਹੁਣ, ਪੱਕੀ ਗੱਲ ਹੈ?
ਠੀਕ ਆ, ਜਾਊਂਗਾ, ਪੱਕਾ ਜਾਊਂਗਾ, ਪੱਕੀ ਗੱਲ ਹੈ ਯਾਰ।
ਜਵਾਨ ਹੋ ਗਈ?
ਹੋਰ ਪਤਾ ਆ ਕੇ ਦੇਖ ਲਈ।
ਚੱਲ ਚੱਲ ਠੀਕ ਆ, ਮਾਰੂੰਗਾ ਗੇੜਾ ਮੈਂ, ਚੰਗਾ ਦੱਬ ਕੇ ਖੇਡ।
ਠੀਕ।
ਲਓ ਜੀ, ਆਪਾਂ ਪਹੁੰਚ ਗਏ ਗੁਰਦੇਵ ਦੀ ਦੁਕਾਨ ਤੇ। ਗੁਰਦੇਵ ਸਿੰਘ, ਕੀ ਹਾਲ ਹੈ? ਸਬਜ਼ੀ ਕੱਦੂ ਕੀ ਹਾਲ ਲੱਗਦੇ ਸਿਆ?
ਵਧੀਆ ਮਾਨ ਸਾਹਿਬ, ਤੁਸੀਂ ਸੁਣਾਓ ਜੀ।
ਤਕੜੇ ਹੋ?
ਬਸ ਕਿਰਪਾ ਤੁਹਾਡੇ ਭਰਾਵਾਂ ਦੀ।
ਕੀ ਕਰੀ ਜਾਂਦੇ ਹੋ?
ਆਹ ਕੋਈ ਸਮਾਨ ਦੇ ਰਿਹਾ ਬਾਈ ਨੂੰ।
Very good. ਬਾਈ ਵੀ ਇੱਧਰ ਖੜਾ ਆਪਣਾ ਪੁਰਾਣਾ ਸਾਥੀ ਲੱਡੂ। ਕਿਵੇਂ ਲੱਡੂ, ਬੜੀਆਂ ਮੁੰਦਰਾਂ ਪਾਈਆਂ,
ਹਾਂਜੀ ਹਾਂਜੀ।
ਕੀ ਗੱਲ ਬਣ ਗਈ ਕਿ ਆਸ਼ਕ ਚ ਪੈਰ ਧਰਿਆ ਗਿਆ?
ਨਾ ਨਾ, ਸ਼ੌਂਕ ਹੈ, ਸ਼ੌਂਕ ਤੱਕ ਬੋਲਣ।
ਨਹੀਂ, ਮੁੱਲ ਤਾਂ ਹੈ ਨਹੀਂ, ਮੈਂ ਕਿਹਾ ਕਿਸੇ ਬੱਚੇ ਨੇ ਪਾਈਆਂ ਹੋਣਾ।
ਨਾ ਨਾ ਜੀ, ਆਹੀ ਵਧੀਆ।
ਆਪ ਹੀ ਪਾਈਆਂ? ਕੀ ਤਾਂ ਬਣਾਏ ਕੰਨ?
ਕੰਨ ਬਹੁਤ ਟਾਈਮ ਹੋ ਗਿਆ ਜੀ।
ਅੱਛਾ, ਮੁੰਦਰਾ ਤੇਰੇ ਅੱਜ ਵੇਖੀ ਯਾਰ ਮੈਂ।
ਹਾਂਜੀ। ਉਹ ਲਾਤੀ ਸੀ।
ਲਾਹ ਤੇ ਵੇਚਦੀ, ਮਨਾ ਕਰਤਾ ਕਿਸੇ ਨੇ ਕਿ ਨਹੀਂ?
ਨਾ ਨਾ, ਸਰੋਂ ਚੜ ਗਈ ਸੀ, ਡਿੱਗ ਗਈ।
ਅੱਛਾ, ਹੋਰ ਘਰੇ ਠੀਕ ਹੈ ਸਾਰੇ?
ਵਾ ਵਧੀਆ ਜੀ। ਹਾਂਜੀ ਵਧੀਆ ਜੀ, ਵਧੀਆ।
ਕੰਮ ਕਰਦੇ ਚੱਲਦਾ? ਕਿਵੇਂ ਆ ਓਏ?
ਲੱਡੂ ਓਏ,
ਹਾਂਜੀ ਹਾਂਜੀ।
ਤੂੰ ਵੀ ਬੈਠਾ ਸੀਗਾ, ਜਾਣਾ ਨਾ ਖੇਡਣਾ
ਮੇਰੀ ਗੱਲ ਸੁਣ, ਦਸ ਵਾਲੀਆਂ ਲੈ ਆ, ਦਸ ਵਾਲੀਆਂ ਦੇਣਾ ਤੈਨੂੰ ਮੈਂ।
ਹੈ ਅੱਜ ਜਾਏਗਾ?
ਨਹੀਂ, ਹੁਣ ਦੱਸ ਦੀ ਦਸ ਵਾਲੀ ਮਿਲਣੀ ਆ ਆਪਣੇ ਪਿੰਡ ਆਈ ਨਹੀਂ।
ਤੇ ਲੈ ਲੱਗਦਾ ਯਾਰ ਤੂੰ ਅੱਜ ਬੁਖਾਰ ਬਖੂਰ ਹੈਗੇ ਕਿ ਡੈਡੀ ਨੇ ਲੜਿਆ ਤੈਨੂੰ?
ਬਾਹਲੀਆਂ ਹੋ ਜਾਣਗੀਆਂ।
ਫੇਰ ਐ ਲੱਗਦਾ ਡੈਡੀ ਨੇ ਤੈਨੂੰ ਕੋਈ ਆਖਿਆ ਹੁੰਦਾ ਨਾ। ਕਿੱਥੇ ਆ ਗਿਆ? ਹਾਂਜੀ ਹਰਮਨ ਜੀ, ਕੀ ਹਾਲ ਹੈ?
ਠੀਕ ਆ, ਆਪਣੇ ਦੱਸ।
ਤਕੜੇ ਹੋ?
ਹਾਂ, ਤਵੀਆਂ ਲਾਉਣੇ ਆ।
ਅੱਛਾ, ਤਵੀਆਂ ਲਾ ਰਹੇ ਹੋ? ਕਿੱਥੋਂ ਲਿਆਂਦੀਆਂ ਇਹ?
ਇਹ ਲਿਆਂਦੀਆਂ ਆਈਆਂ
ਮਾਨਸਾ ਤੋਂ ਜੀ।
ਮੈਂ ਐਗਰੀ ਵਰਕ ਮਾਨਸਾ।
ਮੈਂ ਲੱਗ ਜੀ ਵਰਕਸ। ਕਿੰਨੇ ਦੇ ਪਈਆਂ ਪਈਆਂ?
ਬਲਜਿੰਦਰ ਨੂੰ ਪਤਾ, ਬਲਜਿੰਦਰ ਆਉਂਦਾ ਤੇਲ ਦਿੰਦਾ ਤੈਨੂੰ ਸਾਰੀ ਅੱਜ।
ਚਲੋ ਲਓ ਜੀ, ਬਲਜਿੰਦਰ ਜੀ ਪਹੁੰਚ ਚੁੱਕੇ ਨੇ। ਬਲਜਿੰਦਰ ਜੀ, ਕੀ ਹਾਲ ਨੇ? ਮਾੜਾ ਜਾਣਕਾਰੀ ਦਿਓ ਤਵੀਆਂ ਬਾਰੇ
ਮੈਂ ਮਹਿਲ ਮਾਨਸਾ ਵਾਲਾ ਵੀ ਹਾਂ ਬਾਈ।
ਤੇ ਕੀ ਸਿਸਟਮ ਹੈ, ਕਿੰਨੇ ਦੀਆਂ ਪਈਆਂ?
ਇਹ ਬਾਈ ਆਪਾਂ ਨੂੰ ਤਾਂ ਅਠਾਸੀ ਹਜ਼ਾਰ ਚ ਪਹੁੰਚ ਪਈ ਆ।
ਅੱਸੀ ਚ ਪਹੁੰਚ।
ਹਾਂ ਹਾਂ।
ਤੇ ਕਿੰਨੇ ਤਵੀ ਵਾਲੀ ਇਹ?
ਇਹ ਅਠਾਰਾਂ ਬਾਈ।
ਅਠਾਰਾਂ। ਪਹੁੰਚ ਕਰਤੀ ਮਤਲਬ।
ਹਾਂ, ਨਹੀਂ, ਬਣਵਾਈਆਂ ਸੀ ਸਾਈ ਤੇ।
ਬਣੀਆਂ ਬਣਾਈਆਂ ਹੁੰਦੀਆਂ, ਬਣਵਾਈਆਂ ਤੁਸੀਂ ਆ ਕੇ? ਚਲੋ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਹਾਂ, ਸੁੱਧ ਦੱਸਦੇ ਵੈਸੇ, ਸੁੱਧ ਦੱਸਦੇ ਪੂਰੀਆਂ।
ਹੈ, ਚੱਲ ਵਧੀਆ ਫਿਰ ਤਾਂ।
ਮੁੱਖ ਬਰਾੜਾ ਕੋਲੇ ਆਪਣੇ ਪਿੰਡ।
ਬਾਕੀ ਹਾਂ, ਅੱਛਾ, ਪਹਿਲਾਂ ਵੀ ਹੈਗੀਆਂ, ਬਾਕੀ ਬਾਅਦ ਚ ਪਤਾ ਲੱਗ ਜੂ।
ਹਾਂ, ਮੁੱਖ ਬਰਾੜਾ ਕੋਲ ਉਹਨੂੰ ਵੀ। ਹਾਂ ਬਾਈ, ਠੀਕ ਹਾਂ।
ਹਾਂ, ਹੋਰ ਠੀਕ ਹੈ ਸਾਰੇ? ਇੱਕ ਵਾਰੀ ਤੈਨੂੰ ਬਹੁਤ ਬਹੁਤ ਵਧਾਈਆਂ ਕੋਠੀ ਦੀਆਂ ਵੀ ਤੇ ਤਵੀਆਂ ਦੀਆਂ ਵੀ।
ਸੋਨੂੰ ਵੀ ਬਾਈ ਬਹੁਤ ਬਹੁਤ, ਤੈਨੂੰ ਵੀ ਬਾਈ ਬਹੁਤ।
ਹਾਂਜੀ ਦੋਸਤੋ, ਜਿਵੇਂ ਕਿ ਮੈਂ ਦੱਸਿਆ ਸੀ ਤੁਹਾਨੂੰ ਵੀ ਗੱਠਾਂ ਦਾ ਸੀਜ਼ਨ ਚੱਲ ਪਿਆ ਤੇ ਨੁਕਸਾਨ ਬਹੁਤ ਕਰਦੇ ਟਰਾਲੀਆਂ ਵਾਲੇ ਖਰ ਇਹ, ਪਰ ਐਂ ਵੀ ਇਹ ਕੰਮ ਵੀ ਚਲੋ ਇਹ ਵੀ ਕਰਨਾ ਵਿਚਾਰਿਆਂ ਨੇ, ਕਿਉਂਕਿ ਇਹਨਾਂ ਨੇ ਪਰਿਵਾਰ ਪਾਲਣੇ ਆ, ਕੰਮ ਵੀ ਜ਼ਰੂਰੀ ਹੈ, ਕੰਮ ਨਹੀਂ ਛੱਡਣਾ ਚਾਹੀਦਾ ਕੋਈ ਵੀ ਕੰਮ ਹੈ, ਤੇ ਮਿਹਨਤ ਲੱਗਦੀ ਹੈ ਇਹ 'ਚ ਵੀ ਬਹੁਤ ਖਰ। ਪਰ ਯਾਰ ਆਹ ਕੰਮ ਨਾ ਕਰਿਆ ਕਰੋ। ਆਹ ਦੇਖ ਲਓ, ਆਹ ਤੁਸੀਂ ਬੋਰਡ ਟੇਢਾ ਕਰਤਾ ਟਰਾਲੀ ਮਾਰ ਕੇ ਤੇ ਨਿਰੇ ਤੁਸੀਂ ਬੈਂਚ ਭੰਨੇ ਆ। ਤੇ ਜੇ ਤੁਹਾਡੇ ਤੋਂ ਇਹ ਚੀਜ਼ ਗਲਤੀ ਹੋ ਗਈ ਤੈਨੂੰ ਸਿੱਧਾ ਕਰਾ ਦਿਓ ਤੇ ਕਿੰਨੇ ਕੁ ਰੁਪਈਏ ਲੱਗਣੇ ਆ ਯਾਰ। ਗਾਂਹ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ, ਕੋਈ ਤੇਜ਼ ਆਉਂਦਾ ਹੋਵੇ ਤੇ ਇੱਕ ਤੁਸੀਂ ਆਹ ਰਾਹ ਬਲੌਕ ਕਰ ਜਾਂਦੇ ਹੋ। ਆਹ ਦੇਖ ਲਓ, ਬੋਰਡ ਤਾਂ ਕਿਸੇ ਨੂੰ ਕੀ ਦਿਖਣਾ, ਇੱਕ ਤਾਂ ਟੇਢਾ ਕਰਤਾ। ਇਹ ਕੰਮ ਨਾ ਕਰਿਆ ਕਰੋ, ਚੰਗੀ ਗੱਲ ਨਹੀਂ ਗੀ।
ਬਥੇਰੇ ਛੋਟੇ ਛੋਟੇ ਜਵਾਕ ਪੜ੍ਹਦੇ ਇੱਥੇ। ਤੇ ਜੇ ਤੁਹਾਡੇ ਤੋਂ ਗਲਤੀ ਹੋਈ ਤੈਨੂੰ ਠੀਕ ਕਰਾ ਦਿਓ ਯਾਰ। ਤੇ ਉਹ ਅੱਡੇ ਤੇ ਕੋਈ ਬੈਂਚ ਨਹੀਂ ਛੱਡਿਆ, ਕੋਈ ਸ਼ੀਸ਼ਾ ਨਹੀਂ ਛੱਡਿਆ, ਹਰੇਕ ਟਰਾਲੀਆਂ ਮਾਰੀਆਂ ਤੇ ਹਰੇਕ ਜ਼ਿਆਦਾਤਰ ਨੁਕਸਾਨ ਗੱਠਾਂ ਦੀ ਟਰਾਲੀਆਂ ਨੇ ਕਰੇ ਆ। ਇਹਦੇ ਨਾਲ ਵੱਡਾ ਨੁਕਸਾਨ ਹੋ ਸਕਦਾ। ਤੇ ਬਾਕੀ school ਅੱਗੇ ਜਾਂ ਕੋਈ ਹਸਪਤਾਲ ਹੈ, ਉਹਦੇ ਅੱਗੇ ਟਰਾਲੀਆਂ ਨਾ ਖੜੀਆਂ ਕਰਿਆ ਕਰੋ। ਜਿਵੇਂ ਉਹ ਪਰਾਂ ਖੜੀ ਕਰੀ ਹੈ, ਆਹ ਵੀ ਪਰਾਂ ਹੋ ਸਕਦੀ ਸੀ, ਕੋਈ ਐਡੀ ਗੱਲ ਨਹੀਂ ਗੀ। ਚਲੋ ਅਗਾਂਹ ਤੁਹਾਡੀ ਮਰਜ਼ੀ ਹੈ ਵੀ, ਆਪਾਂ ਤੁਹਾਨੂੰ ਕਹਿ ਸਕਦੇ ਹਾਂ। ਕੀ ਪਤਾ ਆਪਣੀ ਵੀਡੀਓ ਦੇਖ ਕੇ ਜਾਂ ਮੇਰੀ ਗੱਲ ਸੁਣ ਕੇ ਕੋਈ ਇੱਕ ਅੱਧਾ ਬੰਦਾ ਇਸ ਚੀਜ਼ ਤੇ ਗੌਰ ਕਰ ਲੇ, ਸ਼ਾਇਦ ਤੁਹਾਡੇ ਜਵਾਕ ਵੀ ਇੱਥੇ ਪੜ੍ਹਦੇ ਹੋਣ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਹਾਨੂੰ ਲੱਗਦੀਆਂ ਪਰ ਹੈ ਬਹੁਤ ਵੱਡੀਆਂ ਇਹ। ਇਹ ਚੀਜ਼ ਦਾ ਰਿਜ਼ਲਟ ਬਹੁਤ ਵੱਡਾ ਹੈ। ਕੋਈ ਐ ਨਹੀਂ ਮੂਰਖ ਨਹੀਂ ਜਿਨ੍ਹਾਂ ਨੇ ਲਾਇਆ ਇਹ ਵੀ ਅੱਗੇ school ਆ, ਹੌਲੀ ਚੱਲੋ। ਜਵਾਕ ਹੈ, ਜਵਾਕ ਤਾਂ ਕੀ ਭੱਜਦਾ ਕਿ ਇੱਥੇ ਰੋਡ ਤੇ ਆ ਜੇ। ਫਿਰ ਵੀ ਯਾਰ ਚਲੋ, ਜੇ ਤੁਹਾਨੂੰ ਹੁਣ ਨਹੀਂ ਸਮਝ ਆਉਂਦੀ ਫਿਰ ਆਉਂਦੀ ਵੀ ਨਹੀਂ। ਆਪਾਂ ਇੱਕ ਵਾਰੀ ਦੱਸ ਸਕਦੇ ਹਾਂ, ਤੁਹਾਡੀ ਮਰਜ਼ੀ ਹੈ ਬਾਈ।